ਹੈਲੋ,
ਹੈਲੋ।
ਮੇਰੀ ਗੱਲ ਬੀਬੀ ਜਗੀਰ ਕੌਰ ਜੀ ਨਾਲ ਹੋ ਰਹੀ ਹੈ?
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬੀਬੀ ਜੀ, ਮੈਂ ਕੁਲਵਿੰਦਰ ਬੋਲ ਰਿਹਾ jagbani ਪੰਜਾਬ ਕੇਸਰੀ ਟੀਵੀ ਤੋਂ।
ਜੀ ਭਾਜੀ।
ਬੀਬੀ ਜੀ, ਇੱਕ ਗੱਲ ਹੈ ਕਿ ਜਿਹੜੀ ਕੌਮ ਹੈ ਉਹ ਏਕੇ ਦੇ ਵਿੱਚ ਹੋਣੀ ਚਾਹੀਦੀ ਹੈ, ਕੌਮ ਭਾਵੇਂ ਕੋਈ ਵੀ ਹੋਵੇ। ਜੋ ਸ਼੍ਰੋਮਣੀ ਅਕਾਲੀ ਦਲ ਹੈ, ਉਹ ਸਿੱਖ ਪੰਥ ਹੈ, ਉਹ ਇੱਕ ਏਕੇ ਦੇ ਵਿੱਚ ਆਉਂਦਾ ਜਾਪਦਾ ਹੈ। ਤੁਸੀਂ ਕਿਵੇਂ ਦੇਖਦੇ ਹੋ ਇਹਨਾਂ ਚੀਜ਼ਾਂ ਨੂੰ?
ਦੇਖੋ, ਸ਼੍ਰੋਮਣੀ ਅਕਾਲੀ ਦਲ ਜਿਹੜਾ ਉਦੋਂ ਇੱਕ ਹੋਣਾ ਜਦੋਂ ਸਾਡੀ ਸੋਚ ਇੱਕ ਹੋਈ, ਜਦੋਂ ਅਸੀਂ ਕੌਮ ਦੇ ਸਿਧਾਂਤਾਂ ਦੀ ਪਹਿਰੇਦਾਰੀ ਨੂੰ ਮਜ਼ਬੂਤੀ ਨਾਲ ਲੈ ਕੇ ਤੁਰਾਂਗੇ, ਜਦੋਂ ਅਸੀਂ ਉਹ ਜਿਹੜਾ ਸਾਡਾ ਧੁਰਾ ਸ਼੍ਰੀ ਅਕਾਲ ਤਖਤ ਸਾਹਿਬ, ਉਹਦੇ ਅਧੀਨ ਰਹਿ ਕੇ ਉਸ ਮਰਿਆਦਾ ਵਿੱਚ ਪਰਪੱਕਤਾ ਲਿਆਵਾਂਗੇ, ਉਦੋਂ ਕੌਮ ਦੀ ਸੋਚ ਇੱਕ ਹੋ ਜਾਏਗੀ।
ਜੀ। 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 ਜੀ।
ਜਦੋਂ ਅਸੀਂ ਰਾਜਨੀਤਿਕ ਤੌਰ ਤੇ ਸੋਚਦੇ ਆ, ਇਹ ਠੀਕ ਹੈ ਕਿ ਸਾਨੂੰ ਸਾਰਿਆਂ ਨੂੰ ਇੱਕ ਇੱਕ ਹੋ ਕੇ ਚੱਲਣਾ ਚਾਹੀਦਾ, ਪਰ ਵਖਰੇਵੇਂ ਜਿਹਨਾਂ ਗੱਲਾਂ ਤੇ ਆਉਂਦੇ ਆ ਉਹਨਾਂ ਨੂੰ ਵੀ ਸਾਨੂੰ ਸੁਧਾਰ ਕਰਨਾ ਪਏਗਾ।
ਹੂੰ
ਮੈਂ ਇਸ ਪਤਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਸਾਡੀ ਮਾਂ ਪਾਰਟੀ ਹੈ।
ਜੀ। ਹੂੰ
ਸ਼੍ਰੋਮਣੀ ਅਕਾਲੀ ਦਲ ਮਜ਼ਬੂਤ ਰਹਿਣਾ ਚਾਹੀਦਾ, ਸ਼੍ਰੋਮਣੀ ਅਕਾਲੀ ਦਲ ਕਮਜ਼ੋਰ ਨਹੀਂ ਹੋਣਾ ਚਾਹੀਦਾ। ਤੇ ਅੱਜ ਜੇ ਅਸੀਂ ਸ਼੍ਰੋਮਣੀ ਅਕਾਲੀ ਦਲ ਨੂੰ ਕਮਜ਼ੋਰ ਕਰਦੇ ਆ ਤੇ ਉਹ ਕਾਰਨ ਕਿਹੜੇ ਨੇ, ਉਹਨਾਂ ਨੂੰ ਅਸੀਂ ਸੁਧਾਰ ਕਿੱਦਾਂ ਲਿਆਉਣਾ, ਇਹ ਵੀ ਵਿਚਾਰ ਕਰਨੀ ਚਾਹੀਦੀ
ਬੀਬੀ ਜੀ, ਫਿਰ ਉਹ ਸਵਾਲ ਇੱਕ ਪੈਦਾ ਹੋ ਜਾਂਦਾ ਜਦੋਂ ਸ਼੍ਰੋਮਣੀ ਅਕਾਲੀ ਦਲ ਵੀ ਹੈ ਤੇ ਸ਼੍ਰੋਮਣੀ ਅਕਾਲੀ ਪੰਥ ਤੁਹਾਡੇ ਵੱਲੋਂ ਇੱਕ ਸਿਰਜਿਆ ਜਾਂਦਾ ਹੈ।
ਹੈ। ਦੇਖੋ, ਸ਼੍ਰੋਮਣੀ ਅਕਾਲੀ ਪੰਥ ਮੈਂ ਨਾਮ ਇਸ ਲਈ ਰੱਖਿਆ ਸੀ ਕਿ ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਦੋਂ ਅਸੀਂ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਨੇ ਮੈਨੂੰ ਬਾਹਰ ਕੱਢਿਆ ਹੋਇਆ, ਤੇ ਸ਼੍ਰੋਮਣੀ ਅਕਾਲੀ ਪੰਥ ਮੈਂ ਤਾਂ ਕਿਹਾ ਸੀ ਕਿ ਧਾਰਮਿਕ ਤੌਰ ਤੇ ਜਦੋਂ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਖੜੇ ਕਰਾਂਗੇ, ਅਸੀਂ ਇਸ ਨਾਂ ਦੇ ਉੱਤੇ ਚੋਣ ਲੜਾਂਗੇ।
ਹੂੰ ਹੂੰ ਹੂੰ
ਧਾਰਮਿਕ ਧਾਰਮਿਕ ਤੌਰ ਦੇ ਉੱਤੇ ਮੈਂ ਇੱਕ ਬਣਾਇਆ ਸੀ ਬੋਡੀ, ਤੇ ਉਹ ਜੇ ਮੈਂ ਸੀਗਾ ਇਸੇ ਲਈ ਕਿਉਂਕਿ ਮੇਰੇ ਉਹਨਾਂ ਰਾਜਨੀਤਿਕ ਤੌਰ ਤੇ ਨਹੀਂ ਸੀ ਮੈਂ ਬਣਾਈ, ਮੈਂ ਧਾਰਮਿਕ ਚੋਣ ਵਾਸਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਚੋਣ ਲੜਨ ਵਾਸਤੇ ਅਸੀਂ ਆਪਣੇ ਮੈਂਬਰ ਤਿਆਰ ਕਰ ਰਹੇ, ਇਸ ਕਰਕੇ ਮੈਂ ਉਹ ਬਣਾਈ।
ਜੀ। ਹੂੰ ਹੂੰ ਬੀਬੀ ਜੀ, ਬਹੁਤ ਵੱਡੀਆਂ ਗੱਲਾਂ ਹੋ ਜਾਂਦੀਆਂ, ਜੇ ਮੈਂ ਨਾ ਭੁੱਲਦਾ ਹੋਵਾਂ ਤਾਂ ਤੁਹਾਡੇ ਕੋਲੋਂ ਮਾਈਕ ਵੀ ਖੋਇਆ ਗਿਆ ਇੱਕ ਸਟੇਜ ਤੇ। ਉਹਨਾਂ ਚੀਜ਼ਾਂ ਨੂੰ ਦੇਖ ਕੇ ਤੇ ਅੱਜ ਦਾ ਜਿਹੜਾ ਮਾਹੌਲ ਬਣ ਚੁੱਕਿਆ ਹੈ, ਤੁਸੀਂ ਕਿਤੇ ਨਾ ਕਿਤੇ ਤੁਹਾਡਾ ਸ਼੍ਰੋਮਣੀ ਅਕਾਲੀ ਦਲ ਵੱਲ ਝੁਕਾਅ ਦਿਸਦਾ ਪਿਆ, ਤੁਸੀਂ ਜਾਣ ਲਈ ਇੱਛੁਕ ਹੈਗੇ ਹੋ, ਕਿਵੇਂ ਦੇਖੀ ਉਹਨਾਂ ਚੀਜ਼ਾਂ ਨੂੰ?
ਮੇਰੇ ਵੀਰ, ਮੇਰੀ ਬੇਨਤੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਤੇ ਮੈਂ ਤੁਹਾਨੂੰ ਕਹਿ ਰਹੀ ਕਿ ਮੈਂ ਤੇ ਆਪਣੇ ਵੱਲੋਂ ਛੱਡਿਆ ਹੀ ਨਹੀਂ, ਉਹਨਾਂ ਨੇ ਮੈਨੂੰ ਕੱਢਿਆ ਹੋਇਆ।
ਹੂੰ ਹੂੰ
ਠੀਕ, ਜੇ ਉਹ ਮਹਿਸੂਸ ਕਰਦੇ ਹੈ ਕਿ ਜਿਹੜੇ ਬੀਬੀ ਜੀ ਸਿਧਾਂਤ ਲੈ ਕੇ ਤੁਰੇ ਸੀ ਉਹ ਠੀਕ ਹੈ, ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਸੁਪਰਮੇਸੀ ਦੀ ਨਿਗਾਹ ਨਾਲ ਦੇਖਾਂਗੇ, ਦੇਖਦੇ ਹਾਂ ਤੇ ਦੇਖਣੀ ਚਾਹੀਦੀ ਹੈ।
ਹੂੰ ਹੂੰ
ਤੇ ਇਹ ਉਹਨਾਂ ਨੇ ਮੈਨੂੰ ਕੱਢਿਆ, ਜੇ ਉਹ ਮਹਿਸੂਸ ਕਰ, ਮੈਂ ਨਹੀਂ ਕਹਿੰਦੀ ਵੀ ਉਹ ਬਹਾਲ ਕਰਨ ਨਾ ਕਰਨ, ਬਹਾਲ ਕਰਨਗੇ ਇਹ ਉਹਨਾਂ ਦੀ ਮਰਜ਼ੀ, ਨਾ ਕਰਨਗੇ ਇਹ ਉਹਨਾਂ ਦੀ ਮਰਜ਼ੀ, ਇਹ ਸਵਾਲ ਉਹਨਾਂ ਦਾ।
ਹੂੰ ਹੂੰ ਹੂੰ
ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਮੈਂਬਰ ਅੱਜ ਵੀ ਹਾਂ।
ਹੂੰ
ਜਿੱਥੇ ਸਿਧਾਂਤਾਂ ਦੀ ਗੱਲ ਆਏਗੀ, ਮੈਨੂੰ ਸੰਗਤ ਨੇ ਚੁਣ ਕੇ ਭੇਜਿਆ ਹੋਇਆ। ਮੈਂ ਸ਼੍ਰੀ ਅਕਾਲ ਤਖਤ ਸਾਹਿਬ ਦੀ ਰਹਿਤ ਮਰਿਆਦਾ ਦੇ ਉੱਤੇ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸੰਸਥਾ ਨੂੰ ਮਜ਼ਬੂਤ ਕਰਨ ਵਾਸਤੇ ਜਿਹੜੀਆਂ ਵੀ ਗੱਲਾਂ ਹੋਣਗੀਆਂ, ਮੈਂ ਉਹਦੇ ਉੱਤੇ ਕਸਟੋਡੀਅਨ ਬਣ ਕੇ, ਪਹਿਰੇਦਾਰ ਬਣ ਕੇ ਰਹਾਂ।
ਹੂੰ ਬੀਬੀ ਜੀ, ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਝੁਕਾਅ ਤੁਹਾਡਾ ਲੱਗਦਾ ਪਿਆ, ਹੁਣ ਕਿੰਨੇ ਕੁ ਤੁਸੀਂ ਅੰਦਰੋਂ ਅੰਦਰ ਪਰਪੱਕ ਹੈਗੇ ਹੋ, ਕਿੰਨੇ ਕੁ ਪਰਸੈਂਟ ਤੁਹਾਡਾ ਮਨ ਬਣ ਚੁੱਕਿਆ ਹੈ ਵੀ ਤੁਸੀਂ ਜਾਣਾ ਚਾਹੁੰਦੇ ਹੋ?
ਇੱਕ ਤੁਸੀਂ ਨਾ ਝੁਕਾਅ ਵਾਲੀ ਗੱਲ ਨਾ ਕਰੋ, ਮੈਂ ਤੇ ਹੈ ਹੀ ਅਕਾਲੀ ਦਲ ਦੀ,
ਜੀ ਠੀਕ ਹੈ।
ਮੈਂ ਤਾਂ ਪਹਿਲਾਂ ਹੀ ਸ਼੍ਰੋਮਣੀ ਅਕਾਲੀ ਦਲ ਦੀ ਹਾਂ, ਮੈਂ ਬਾਹਰ ਹੈ ਹੀ ਨਹੀਂ।
ਹੂੰ
ਮੈਂ ਕਿਸੇ ਪਾਰਟੀ ਨੂੰ ਜੁਆਇਨ ਨਹੀਂ ਕੀਤਾ, ਮੈਂ ਕਿਸੇ ਪਾਰਟੀ 'ਚ ਨਹੀਂ ਗਈ, ਮੈਂ ਕਿਸੇ ਪਾਰਟੀ ਨਾਲ ਨਹੀਂ ਆਪਣਾ ਆਪ ਨੂੰ ਜੋੜਿਆ।
ਹੂੰ
ਮੈਂ ਤਾਂ ਹਮੇਸ਼ਾ ਕਿਹਾ ਕਿ ਮੈਂ ਅਕਾਲੀ, ਦੇਖੋ ਅਕਾਲੀ ਨਾਮ ਇੱਕ ਸੋਚ ਹੈ, ਇੱਕ ਵਿਚਾਰਧਾਰਾ ਹੈ, ਇਹ ਅਕਾਲ ਪੁਰਖ ਵੱਲੋਂ ਸਿਰਜੀ ਹੋਈ ਪਾਰਟੀ ਹੈ ਤੇ ਉਹ ਸਿਰਜੀ ਵੀ ਅਕਾਲ ਤਖਤ ਸਾਹਿਬ ਦੇ ਉੱਤੇ ਸੀ।
ਹੂੰ ਹੂੰ
ਉਹ ਚੋਣਾਂ ਲੜਨ ਵਾਸਤੇ ਨਹੀਂ ਸੀ ਉਸ ਵੇਲੇ ਸਿਰਜੀ, ਉਦੋਂ ਤੇ ਸਿਰਜੀ ਸੀ ਕੌਮ ਦੀ ਚੜ੍ਹਦੀ ਕਲਾ ਵਾਸਤੇ, ਸੰਘਰਸ਼ ਕਰਨ ਵਾਸਤੇ, ਪੰਜਾਬ ਦੇ ਹਿੱਤਾਂ ਦੀ ਰਾਖੀ ਕਰਨ ਵਾਸਤੇ।
ਹੂੰ
ਚਲੋ ਚੋਣਾਂ ਲੜੀਆਂ, ਤਾਕਤਾਂ ਵੀ ਲਈਆਂ, ਸੇਵਾ ਵੀ ਕੀਤੀ, ਸਟਰਗਲ ਵੀ ਕੀਤੀ, ਉਹ ਸਭ ਕੁਝ ਹੈ।
ਹੂੰ
ਪਰ ਅੱਜ ਜਿਹੜਾ ਸਾਡੇ 'ਚ ਗਿਰਾਵਟ ਆਈ ਹੈ ਕਿ ਅਸੀਂ ਪੂਰਨ ਤੌਰ ਦੇ ਉੱਤੇ ਰਾਜਨੀਤੀ ਹੀ ਕਰਨ ਲੱਗ ਪਏ ਹਾਂ ਆਪਣੀਆਂ ਧਾਰਮਿਕ ਸੰਸਥਾਵਾਂ ਤੇ, ਉੱਥੇ ਆ ਕੇ ਸਾਡਾ ਨੁਕਸਾਨ ਹੋਇਆ। ਮੈਂ ਅੱਜ ਵੀ ਉਹਨਾਂ ਥਾਂ ਉਹਨਾਂ ਗੱਲਾਂ ਦੇ ਉੱਤੇ ਸਟ੍ਰਿਕਟ ਹਾਂ ਕਿ ਸਿਧਾਂਤਾਂ ਦੇ ਨਾਲ ਖਿਲਵਾੜ ਨਹੀਂ ਹੋਣਾ ਚਾਹੀਦਾ।
ਹੂੰ ਅੱਛਾ ਬੀਬੀ ਜੀ, ਤੁਸੀਂ ਇਹ ਕਹਿੰਦੇ ਹੋ ਕਿ ਵੀ ਮਤਾ ਰੱਦ ਕੀਤਾ ਜਾਵੇ ਜਿਹੜਾ ਤੁਹਾਡੇ ਖਿਲਾਫ ਪਾਇਆ ਗਿਆ ਸੀਗਾ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ, ਤੇ ਇਸ ਤੋਂ ਇਲਾਵਾ ਵੀ ਕੋਈ?
ਮੈਂ ਇੱਕ ਹੀ ਸੁਣ ਲਓ, ਮੈਂ ਨਹੀਂ ਕਹਿੰਦੀ, ਮੈਂ ਕਿਹਾ ਜੇ ਉਹ ਚਾਹਣ ਮੈਨੂੰ ਮੈਨੂੰ ਲੋੜ ਮਹਿਸੂਸ ਕਰਦੇ ਮੇਰੀ ਤੇ, ਮੈਂ ਨਹੀਂ ਮੈਂ ਮੈਂ ਕਿਉਂ ਕਹਾਂ ਰੱਦ ਕਰੋ, ਇਹ ਉਹਨਾਂ ਦੀ ਕਰਨਾ ਨਹੀਂ ਕਰਨਾ।
ਜੀ ਠੀਕ ਠੀਕ। ਹੂੰ
ਮੈਂ ਤੇ ਚਾਹੁੰਦੀ, ਮੈਂ ਤੇ ਇਹ ਕਹਿੰਦੀ ਵੀ ਉਹਨਾਂ ਨੇ ਮੈਨੂੰ ਕੱਢਿਆ ਤੇ ਹੁਣ ਕੱਢਿਆ ਵਾਪਸ, ਮੈਂ ਤੇ ਰਿਜ਼ਾਈਨ ਨਹੀਂ ਦਿੱਤਾ, ਮੈਂ ਤੇ ਕੋਈ ਉੱਥੋਂ ਛੱਡ ਕੇ ਨਹੀਂ ਆਈ ਜਿਹੜੀ ਮੈਂ ਭਾਈ ਰਿਜ਼ਾਈਨ ਵਾਪਸ ਲਵਾਂ ਆਪਣਾ।
ਹੂੰ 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 ਹੂੰ
ਮੈਂ ਤੇ ਨਹੀਂ ਰਿਜ਼ਾਈਨ ਦਿੱਤਾ, ਮੈਂ ਤੇ ਆਪਣੇ ਆਪ ਨੂੰ ਅਕਾਲੀ ਕਿਹਾ ਸਦਾ ਹੀ।
ਜੀ ਹੂੰ
ਪਹਿਲੇ ਦਿਨ ਹੀ ਜਦ ਮੈਂ ਕਿਹਾ ਸੀ ਇਹ ਪਾਰਟੀ ਕਿਸੇ ਮਨੁੱਖ ਦੀ ਨਹੀਂ ਹੈ, ਇਹ ਕਿਸੇ ਇੱਕ ਆਦਮੀ ਦੀ ਨਹੀਂ ਹੈ, ਪਾਰਟੀ ਸਾਰੀ ਕੌਮ ਦੀ ਹੈ। ਮੈਂ ਅਕਾਲੀ ਦਲ ਹੈ, ਅਕਾਲੀ ਦਲ ਦੀ ਕੰਮ ਕਰਾਂਗੀ। ਅੱਜ ਵੀ ਮੈਂ ਕਰ ਰਹੀ ਹਾਂ,
ਹੂੰ ਅੱਛਾ, ਤੁਸੀਂ ਇੱਕ ਸਵਾਲ ਕੀਤਾ ਸੀਗਾ, ਸਵਾਲ ਚੁੱਕੇ ਸੀਗੇ ਕਿ ਜੋ ਮਾਫੀ ਮੰਗੀ ਗਈ ਹੈ ਸੁਖਬੀਰ ਸਿੰਘ ਬਾਦਲ ਹੋਣਾ ਦੇ ਵੱਲੋਂ, ਉਹ ਇੱਕ ਜਿਹੜਾ ਪ੍ਰੋਟੋਕੋਲ ਹੈਗਾ ਉਹਨੂੰ ਨਹੀਂ ਅਪਣਾਇਆ ਗਿਆ। ਅੱਜ ਵੀ ਤੁਸੀਂ ਉਸੇ ਸਟੈਂਡ ਤੇ ਖੜੇ ਹੋ?
ਬਿਲਕੁਲ।
ਹੂੰ
ਮੈਂ ਇਸ ਲਈ ਖੜੀ ਹਾਂ ਕਿ ਜਦੋਂ ਇਹ ਉਹਨੂੰ ਜੋੜਦੇ ਆ ਨਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਨਾਲ, ਜਦੋਂ ਇਹ ਕਹਿੰਦੇ ਆ ਕਿ ਸ਼੍ਰੀ ਅਕਾਲ ਤਖਤ ਸਾਹਿਬ ਤੇ ਜਾ ਕੇ ਮਾਫੀ ਮੰਗੀ ਹੈ, ਮੈਂ ਇਹ ਗੱਲ ਕਹਿੰਦੀ ਹਾਂ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੀ ਵਿਧੀ ਵਿਧਾਨ ਹੋਰ ਹੈ, ਉੱਥੋਂ ਦਾ ਸਿਧਾਂਤਕ ਮਰਿਆਦਾ ਦੇ ਤੌਰ ਦੇ ਉੱਤੇ ਹੋਰ ਢੰਗ ਹੈ, ਤਰੀਕਾ ਕਿ ਕੌਮ ਦੇ ਕੋਲੋਂ ਮਾਫੀ ਕਿਸ ਤਰ੍ਹਾਂ ਮੰਗਣੀ ਹੈ।
ਜੀ ਹੂੰ ਹੂੰ ਹੂੰ
ਉੱਦਾਂ ਤੇ ਅਸੀਂ ਸਟੇਜ ਦੇ ਉੱਤੇ ਇਹਨਾਂ ਨੇ ਪਿੱਛੇ ਬਾਬਾ ਗੁਰਬਖਸ਼ ਸਿੰਘ ਜੀ ਦਾ ਗੁਰਦੁਆਰਾ ਜਿਹੜਾ ਉਹਦੇ ਵਿੱਚ ਖਲੋ ਕੇ ਲੈਕਚਰ ਦਿੱਤਾ, ਉਹ ਇੱਕ ਸਿਆਸੀ ਲੈਕਚਰ ਸੀ, ਸਰਕਾਰ ਦੀਆਂ ਪ੍ਰਾਪਤੀਆਂ ਦੱਸੀਆਂ, ਪਾਰਟੀ ਦੀਆਂ ਪ੍ਰਾਪਤੀਆਂ ਦੱਸੀਆਂ।
ਹੂੰ
ਚਲੋ ਵੈਸੇ ਤੇ ਉੱਥੇ ਲੈਕਚਰ ਦੇਣੇ ਨਹੀਂ ਚਾਹੀਦੇ, ਜੇ ਦਿੱਤਾ ਸੀ ਤੇ ਉਹ ਵੀ ਇਹਨਾਂ ਨੂੰ ਮੈਂ ਕਹਿੰਦੀ ਵੀ ਨਹੀਂ ਦੇਣਾ ਚਾਹੀਦਾ, ਉੱਥੇ ਕਦੀ ਦਿੱਤਾ ਹੀ ਨਹੀਂ, ਪਹਿਲੀ ਵਾਰੀ ਦਿੱਤਾ ਇਹਨਾਂ ਨੇ।
ਹੂੰ
ਤੇ ਜੇ ਦਿੱਤਾ ਸੀ ਉੱਥੇ ਇਹਨਾਂ ਨੇ ਕਿਹਾ, ਜੋ ਬੋਲਿਆ ਉਹ ਉੱਥੇ ਬੋਲਿਆ ਸੀ, ਨਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਨਾਲ ਜੋੜ ਕੇ ਅਸੀਂ ਇਹਨੂੰ ਦੇਖਿਆ ਜੀ।
ਹੂੰ ਜੀ।
ਉਹਦਾ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਤੇ ਨਾ ਬਾਦਲ ਸਾਹਿਬ ਦੇ ਭੋਗ ਤੇ ਵੀ ਬੋਲਿਆ ਸੀ, ਉੱਥੇ ਵੀ ਬੋਲਿਆ ਸੀ ਨਾ।
ਬਿਲਕੁਲ। ਹੂੰ
ਸੋ ਇਸ ਕਰਕੇ ਦੇਖੋ, ਹਰ ਗੱਲ ਨੂੰ ਤੁਸੀਂ ਗਲਤ ਇੰਟਰਪ੍ਰੈਟ ਨਹੀਂ ਕਰਨਾ ਚਾਹੀਦਾ ਇਹਨਾਂ ਲੋਕਾਂ ਨੂੰ।
ਹੂੰ
ਮੈਂ ਤਾਂ ਕਿਹਾ ਕਿ ਵਰਕਰ ਜਿਹੜੇ ਹੈ ਜਾਂ ਸੋਸ਼ਲ ਮੀਡੀਆ, ਉਹ ਇਹਨੂੰ ਗਲਤ ਇੰਟਰਪ੍ਰੈਟ ਇੰਟਰਪ੍ਰੈਟ ਨਾ ਕਰਨ, ਤਾਂ ਜੋ ਸ੍ਰੀ ਅਕਾਲ ਤਖਤ ਸਾਹਿਬ ਦੀ ਮਰਿਆਦਾ ਨੂੰ ਉੱਥੇ ਢਾਹ ਲੱਗਦੀ ਹੈ, ਉੱਥੋਂ ਦੇ ਉੱਥੇ ਦੇ ਵਿਧੀ ਵਿਧਾਨ ਨੂੰ ਢਾਹ ਲੱਗਦੀ ਹੈ।
ਹੂੰ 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 ਹੂੰ
ਉਹ ਜੇ ਅਸੀਂ ਲਾਵਾਂਗੇ ਤੇ ਸਾਡੀ ਕੌਮ ਇਹ ਨਵੀਆਂ ਗੱਲਾਂ ਸ਼ੁਰੂ ਹੋ ਜਾਣਗੀਆਂ, ਪਿਰਤਾਂ ਨਵੀਆਂ ਪੈ ਜਾਣਗੀਆਂ, ਔਰ ਨਵੀਂ ਪਿਰਤ ਨਹੀਂ ਪੈਣੀ ਚਾਹੀਦੀ।
ਹੂੰ ਠੀਕ ਹੈ, ਠੀਕ ਹੈ। ਤੇ ਇੱਕ ਇੱਕ ਮੇਰਾ ਲਾਸਟ ਸਵਾਲ ਹੈ, ਜੋ ਭਾਜਪਾ ਦੇ ਨਾਲ ਗੱਠਜੋੜ ਜੇਕਰ ਹੁੰਦਾ ਫਿਊਚਰ ਦੇ ਵਿੱਚ ਤਾਂ ਤੁਸੀਂ ਹੱਕ 'ਚ ਹੈਗੇ ਹੋ?
ਮੇਰਾ ਉਹਦੇ ਨਾਲ ਕੋਈ ਸੰਬੰਧ ਨਹੀਂ ਜੀ, ਉਹ ਪਾਰਟੀ ਨੇ ਕਰਨਾ, ਅਕਾਲੀ ਦਲ ਨੇ ਕਰੇ ਨਾ ਕਰੇ।
ਠੀਕ।
ਉਹ ਰਾਜਨੀਤਿਕ, ਦੇਖੋ ਰਾਜਨੀਤਿਕ ਜੋੜ ਜਿਹੜਾ ਨਾ ਉਹ ਕਿਸ ਹੋ ਸਕਦਾ,
ਹੂੰ
ਪਰ ਧਾਰਮਿਕ
ਹੂੰ
ਉਹਦੇ ਨਾਲ ਗੱਠਜੋੜ ਕੋਈ ਨਹੀਂ, ਕਿਉਂਕਿ ਉਹਦੇ ਨਾਲ ਆਪਣੇ ਆਪਣੇ ਧਰਮ ਦੇ ਵਿੱਚ ਕਿਸੇ ਨੇ ਪਰਪੱਕ ਰਹਿਣਾ ਹੁੰਦਾ। ਰਾਜਨੀਤਿਕ ਗੱਠਜੋੜ ਹੋ ਸਕਦੇ ਆ, ਧਾਰਮਿਕ ਗੱਠਜੋੜ ਕਿਸੇ ਨਾਲ ਨਹੀਂ ਹੋ ਸਕਦਾ। ਉਹ ਇੱਕ ਸੋਚ ਕੌਮ ਦੀ ਹੋ ਸਕਦੀ ਹੈ।
ਜੀ ਜੀ ਜੀ। ਤੇ ਕੋਈ ਹੁਣ ਨੈਕਸਟ ਕੋਈ ਤੁਸੀਂ ਸੰਦੇਸ਼ ਕੋਈ ਦੇਣਾ ਚਾਹੁੰਦੇ ਹੋ ਪਾਰਟੀ ਦੇ ਲਈ ਜਾਂ ਲੋਕਾਂ ਦੇ ਲਈ ਕਿਸੇ ਤਰ੍ਹਾਂ ਦਾ ਕੁਝ ਇਸ ਤਰ੍ਹਾਂ ਦਾ?
ਦੇਖੋ, ਮੈਂ ਤੇ ਸਾਰੀ ਸੰਗਤ ਨੂੰ ਕਹਾਂਗੀ ਕਿ ਆਓ ਸਾਰੇ, ਨਵਾਂ ਵਰ੍ਹਾ ਆ ਰਿਹਾ, ਆਪਾਂ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੋਈਏ, ਗੁਰੂ ਗ੍ਰੰਥ ਸਾਹਿਬ ਦੀ ਵਿਚਾਰਧਾਰਾ ਨਾਲ ਜੁੜੀਏ, ਤਾਂ ਜੋ ਸਾਡੀ ਸੋਚ ਇੱਕ ਹੋ ਸਕੇ, ਕਿਉਂਕਿ ਸੋਚ ਇੱਕ ਹੋਣੀ ਜਿੱਦਣ ਅਸੀਂ ਗੁਰਮਤਿ ਵਿੱਚ ਰਵਾਂਗੇ।
ਹੂੰ ਜੀ ਬਿਲਕੁਲ।
ਮਨਮਤ ਜਿਹੜੀ ਹੈ ਉਹ ਸਾਨੂੰ ਵੱਖਰੇ ਵੱਖਰੇ ਮਨਾਂ ਦੀ ਸੋਚ ਹੁੰਦੀ ਹੈ।
ਹੂੰ
ਇਸ ਕਰਕੇ ਨਵੇਂ ਸਾਲ ਨੂੰ ਕਾਮਯਾਬ ਕਰਨ ਵਾਸਤੇ ਸਾਰੇ ਇੱਕ ਵਿਚਾਰਧਾਰਾ ਦੇ ਮਾਲਕ ਹੋਈਏ। ਰਾਜਨੀਤਿਕ ਸਾਡੀਆਂ ਪਾਰਟੀਆਂ ਉਦੋਂ ਹੀ ਮਜ਼ਬੂਤ ਹੋਣਗੀਆਂ ਜਦੋਂ ਅਸੀਂ ਪਿਆਰ ਮੁਹੱਬਤ ਦੇ ਨਾਲ ਗੁਰੂ ਦੀ ਸ਼ਰਨ ਵਿੱਚ ਰਹਿ ਕੇ ਆਪਣਾ ਜੀਵਨ ਜਿਹੜਾ ਸਿਧਾਂਤਕ ਤੌਰ ਤੇ ਬਤੀਤ ਕਰਾਂਗੇ।
ਜੀ ਜੀ ਸ਼ੁਕਰੀਆ ਬੀਬੀ ਜੀ, jagbani ਪੰਜਾਬ ਕੇਸਰੀ ਦੇ ਨਾਲ ਜੁੜਨ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
ਮਿਹਰਬਾਨੀ ਵੀਰ, ਮਿਹਰਬਾਨੀ, thank you.